ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੋ ਗੱਲਬਾਤ ਕਰਨੀ ਆ, ਆਪਾਂ ਗੱਲਬਾਤ ਕਰਨੀ ਆ ਉਹਨਾਂ ਬੱਚਿਆਂ ਬਾਰੇ ਜਿਨ੍ਹਾਂ ਦੇ ਬਚਪਨ 'ਚ ਹੀ ਮਾਪੇ ਮੁੱਕ ਜਾਂਦੇ ਨੇ। ਕਈ ਵਾਰ ਤਾਂ ਇੰਨੇ ਕੁ ਬਚਪਨ 'ਚ ਮਾਪੇ ਛੱਡ ਕੇ ਚਲੇ ਜਾਂਦੇ ਨੇ, ਬੱਚਾ ਦੋ ਸਾਲ ਦਾ, ਚਾਰ ਸਾਲ ਦਾ, ਦਸ ਸਾਲ ਦਾ। ਕਈ ਵਾਰ ਇਹ ਵੀ ਦੇਖਣ 'ਚ ਆਇਆ, ਤੁਸੀਂ ਵੀ ਦੇਖਿਆ ਹੋਊ, ਬੱਚੇ ਦਾ ਜਨਮ ਹੁੰਦੀ ਸਾਰ ਵੀ ਮਾਂ ਦੀ ਡੈਥ ਹੋ ਜਾਂਦੀ ਹੈ। ਹੁਣ ਤੁਸੀਂ ਇਹ ਦੇਖੋ ਵੀ ਉਹ ਬੱਚਾ ਕਿੰਨਾ ਨਿਭਾਗਾ ਹੈ ਜਿਹਨੇ ਆਪਣੀ ਮਾਂ ਦਾ ਜੰਮਣੇ ਵਾਲੀ ਦਾ ਚਿਹਰਾ ਵੀ ਨਹੀਂ ਦੇਖਿਆ। ਬਹੁਤ ਦੁੱਖ ਹੁੰਦਾ ਇਹ ਗੱਲਾਂ ਸੁਣ ਕੇ, ਦੇਖ ਕੇ, ਬਈ ਪਰਮਾਤਮਾ ਜੇ ਤਾਂ ਲਿਜਾਣਾ ਹੀ ਹੈ, ਤੇਰੇ ਮੂਹਰੇ ਸਾਡੀ ਪੇਸ਼ ਤਾਂ ਕੋਈ ਨਹੀਂ ਚੱਲਦੀ, ਜੇ ਤਾਂ ਲਿਜਾਣਾ ਹੀ ਹੈ ਕੇਰਾਂ ਮਾਂ ਪੁੱਤਾਂ ਦਾ ਮੇਲ ਤਾਂ ਹੋ ਜਾਣ ਦੇ। ਤੂੰ ਪੁੱਤ ਦੇਤਾ, ਧੀ ਦੇਤੀ, ਮਾਂ ਖੋਹ ਲਈ, ਇਹ ਕਿੱਥੇ ਦਾ ਇਨਸਾਫ ਹੈ? ਇਹ ਬਹੁਤ ਅਤੀ ਅੰਤ ਮਾੜੇ ਕਰਮ ਹੁੰਦੇ ਨੇ ਬੱਚਿਆਂ ਦੇ ਵੀ, ਮਾਂ ਦੇ ਵੀ, ਵੀ ਬੱਚਾ ਆਇਆ ਮਾਂ ਚਲੀ ਗਈ। ਹੁੰਦੇ ਤਾਂ ਦੇਖੋ ਕਰਮਾਂ ਦੇ ਲੇਖੇ ਜੋਖੇ ਐ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਬਣਦਾ ਤਾਂ ਉਹੀ ਹੈ, ਪਰ ਆਪਾਂ ਇਨਸਾਨ ਹੈ, ਆਪਾਂ ਇੰਨਾ ਕੁ ਸੋਚ ਸਕਦੇ ਹਾਂ ਵੀ ਪਰਮਾਤਮਾ ਬੱਚੇ ਦਾ ਮਾਂ ਨਾਲ ਮੇਲ ਤਾਂ ਹੋ ਲੈਣ ਦੇ। ਮਾਂ ਜਿਹਨੇ ਨੌ ਮਹੀਨੇ ਢਿੱਡ 'ਚ ਰੱਖਿਆ, ਉਹ ਆਪਣੇ ਨੂੰ ਤੱਕ ਤਾਂ ਲਵੇ ਵੀ ਕਿਹਾ ਜਿਹਾ ਮੇਰਾ ਧੀ ਪੁੱਤ ਹੈ। ਧੀ ਪੁੱਤ ਨੂੰ ਇੰਨੀ ਕੁ ਸੋਝੀ ਤਾਂ ਆ ਲੈਣ ਦੇ ਵੀ ਉਹ ਆਪਣੀ ਮਾਂ ਨੂੰ ਤਾਂ ਦੇਖ ਲਵੇ, ਮੇਰੀ ਮਾਂ ਕਹੀ ਜੀ ਹੈ। ਸਾਨੂੰ ਇੱਕ ਮੁੰਡੇ ਨੇ ਕਮੈਂਟ ਭੇਜਿਆ, ਕਹਿੰਦਾ ਵੀ ਮੇਰਾ ਜਨਮ ਹੁੰਦੀ ਸਾਰ ਕਹਿੰਦਾ ਮੇਰੀ ਮਾਂ ਪੂਰੀ ਹੋ ਗਈ। ਕਹਿੰਦਾ ਮੈਂ ਜਦ ਹੋਰਨਾਂ ਬੱਚਿਆਂ ਨੂੰ ਦੇਖਦਾ ਵੀ ਮੈਨੂੰ ਇੱਦਾਂ ਲੱਗਦਾ ਵੀ ਮਾਵਾਂ ਇੰਨੀਆਂ ਪਿਆਰੀਆਂ ਚੀਜ਼ਾਂ ਹੁੰਦੀਆਂ ਨੇ, ਮਾਵਾਂ ਇੰਨਾ ਪਿਆਰ ਕਰਦੀਆਂ ਨੇ, ਮੈਨੂੰ ਮਾਂ ਦਾ ਪਿਆਰ ਕਿਉਂ ਨਹੀਂ ਨਸੀਬ ਹੋਇਆ? ਮੈਂ ਵੀ ਕਦੇ ਆਪਣੀ ਮਾਂ ਦੀ ਬੁੱਕਲ 'ਚ ਪੈਂਦਾ, ਮੇਰੀ ਮਾਂ ਵੀ ਮੈਨੂੰ ਘੁੱਟ ਕੇ ਸੀਨੇ ਨਾਲ ਲਾਉਂਦੀ। ਕਹਿੰਦਾ ਮੈਨੂੰ ਇੱਕ ਪਛਤਾਵਾ ਹੈ, ਇੱਕ ਝੋਰਾ ਲੱਗਿਆ ਹੋਇਆ ਹੈ ਵੀ ਮੈਂ ਮਾਂ ਤੋਂ, ਮਾਂ ਵਾਲਾ ਹੋ ਕੇ ਵੀ ਮਾਂ ਤੋਂ ਵਾਂਝਾ ਰਹਿ ਗਿਆ।
ਦੇਖੋ, ਮੈਂ ਪਰਮਾਤਮਾ ਨੂੰ ਕਹਿੰਦੀ ਹਾਂ, ਸੱਚੇ ਪਾਤਸ਼ਾਹ, ਕਦੇ ਕਿਸੇ ਦੇ ਮਾਪੇ ਨਾ ਖੋਈਂ, ਕਦੇ ਕਿਸੇ ਦੇ ਧੀ ਪੁੱਤ ਨਾ ਖੋਈਂ। ਆਏ ਤਾਂ ਆਪਾਂ ਜੱਗ ਤੇ ਜਾਣ ਲਈਓ ਐ, ਪਰ ਟਾਈਮ ਨਾਲ ਜਾਈਏ ਤਾਂ ਵਧੀਆ ਲੱਗਦਾ ਹੈ। ਆਪਾਂ ਤੋਰ ਵੀ ਖੁਸ਼ੀ-ਖੁਸ਼ੀ ਦਿੰਨੇ ਆ ਵੀ ਚੱਲ ਕੋਈ ਨਹੀਂ, ਅੱਸੀ ਨੱਬੇ ਸਾਲ ਦੀ ਉਮਰ ਹੋ ਗਈ, ਬਹੁਤ ਕੁਛ ਦੇਖ ਲਿਆ। ਪਰ ਜਦੋਂ ਕਹਿੰਦੇ ਹੁੰਦੇ ਨੇ ਵੀ ਮਾਂ-ਬਾਪ ਵੀ ਥੋੜ੍ਹੀ ਉਮਰ 'ਚ ਲੰਘ ਜਾਂਦੇ ਨੇ, ਬੱਚਿਆਂ ਦਾ ਕੋਈ ਚਾਅ ਨਹੀਂ ਪੂਰਾ ਕਰ ਸਕਦੇ, ਬੱਚਿਆਂ ਨੂੰ ਚੰਗੀ ਤਰ੍ਹਾਂ ਪਾਲ ਨਹੀਂ ਸਕਦੇ, ਬੱਚੇ ਬੇਗਾਨੇ ਹੱਥਾਂ ਜੋਗੇ ਹੋ ਜਾਂਦੇ ਆ। ਦੇਖੋ, ਦਾਦਾ ਦਾਦੀ ਕਿੰਨਾ ਹੀ ਰੱਜ ਕੇ ਪਿਆਰ ਕਰ ਲੈਣਾ, ਆਪਾਂ ਆਪਣੇ ਵੀ ਘਰਾਂ 'ਚ ਦੇਖਦੇ ਹਾਂ, ਕਿੰਨਾ ਹੀ ਕੋਈ ਸਾਨੂੰ ਰੱਜ ਕੇ ਪਿਆਰ ਕਰ ਲਵੇ, ਪਰ ਜਿਹੜਾ ਮਾਂ ਦਾ ਨਿੱਘ ਹੈ ਉਹ ਮਾਂ ਦਾ ਹੀ ਹੈ। ਉਹ ਨਿੱਘ ਕਿਸੇ ਤੋਂ ਵੀ ਨਹੀਂ ਮਿਲਦਾ। ਜਿੰਨਾ ਸਾਨੂੰ ਮਾਂ ਝੇਲ ਸਕਦੀ ਹੈ ਨਾ, ਸਾਨੂੰ ਕੋਈ ਨਹੀਂ ਝੇਲ ਸਕਦਾ, ਕੋਈ ਨਹੀਂ ਝੇਲ ਸਕਦਾ। ਮਾਪਿਆਂ ਨੂੰ, ਮਾਪਿਆਂ ਦੀ ਆਪਾਂ ਕਈ ਵਾਰ, ਮੈਂ ਇਹ ਗੱਲ ਕਰਦੀ ਹੁੰਦੀ ਹਾਂ, ਮਾਪਿਆਂ ਦੀ ਆਪਾਂ ਕਈ ਵਾਰ ਇੱਕੋ ਗੱਲ ਦਿਲ ਤੇ ਲਾ ਲੈਂਦੇ ਹਾਂ, ਹਾਏ ਸਾਨੂੰ ਮਾਪਿਆਂ ਨੇ ਕਾਹਤੇ ਆਹ ਗੱਲ ਕਹਿਤੀ। ਪਰ ਤੁਸੀਂ ਕਦੇ ਇਹ ਸੋਚਿਆ ਬਈ ਮਾਂ ਬਾਪ ਸਾਨੂੰ ਕਿੰਨਾ ਕੁ ਬਰਦਾਸ਼ਤ ਕਰਦੇ ਨੇ? ਹੁਣ ਕਈ ਵਾਰ ਬੱਚੇ ਕਰਾਹੇ ਪਏ ਹੁੰਦੇ ਨੇ, ਮਾਂ ਬਾਪ ਕਿੰਨਾ ਬਰਦਾਸ਼ਤ ਕਰਦੇ ਨੇ? ਉਹ ਤਾਂ ਕਰਦੇ ਨੇ, ਤੁਸੀਂ ਉਹਨਾਂ ਦੇ ਢਿੱਡ ਦੇ ਆਂਡੇ ਹੋ। ਹੁਣ ਉਹ ਮੁੰਡੇ ਨੂੰ ਇੰਨਾ ਪਛਤਾਵਾ ਹੈ ਵੀ ਮਾਂ ਹੁੰਦੀ ਕਹੀ ਜੀ ਹੈ। ਬਸ ਮਾਵਾਂ ਇੱਦਾਂ ਦੀਆਂ ਹੀ ਹੁੰਦੀਆਂ ਨੇ ਜਿਹੜੀਆਂ ਸਾਨੂੰ ਬਰਦਾਸ਼ਤ ਕਰਦੀਆਂ, ਸਾਡੀ ਹਰ ਇੱਕ ਗੱਲ ਝੱਲ ਲੈਂਦੀਆਂ ਨੇ। ਤੁਸੀਂ ਕਿਸੇ ਹੋਰ ਤਾਈ ਨਾਲ, ਚਾਚੀ ਨਾਲ ਰੁੱਸ ਕੇ ਤਾਂ ਦੇਖ ਲਓ, ਜੇ ਤੁਹਾਨੂੰ ਪੰਜ ਚਾਰ ਸਾਲ ਬੁਲਾ ਜਾਵੇ। ਮਾਂ ਮਾਂ ਨਾਲ ਤੁਸੀਂ ਸਾਰੇ ਜਹਾਨ ਦੀ ਲੜਾਈ ਕਰ ਲਓ, ਭਾਵੇਂ ਜੇ ਤੁਸੀਂ ਦੋ ਘੰਟੇ ਬਾਅਦ ਵੀ ਆ ਕੇ ਕਹਿ ਦੋ ਨਾ, ਦਸ ਮਿੰਟ ਬਾਅਦ ਆ ਕੇ ਵੀ ਕਹਿ ਦੋ ਵੀ ਮਾਂ ਲਿਆ ਰੋਟੀ, ਭੱਜੀ ਫਿਰੂਗੀ ਵੀ ਮੇਰੇ ਪੁੱਤ ਦਾ ਗੁੱਸਾ ਢੈਲਾ ਹੋ ਗਿਆ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮਾਵਾਂ ਵੀ ਜਿਹੜੇ ਨਹੋਰੇ ਆਪਣੇ ਪੁੱਤਾਂ ਤੇ ਕਰ ਸਕਦੀਆਂ, ਧੀਆਂ ਤੇ ਕਰ ਸਕਦੀਆਂ, ਮਾਂ ਵੀ ਕਿਸੇ ਤੇ ਨਹੀਂ ਕਰ ਸਕਦੀ ਉਹ ਨਹੋਰਾ। ਕਿਸੇ ਸ਼ਰੀਕ ਦੇ ਧੀ ਪੁੱਤ ਨੂੰ ਕਹਿ ਲੂਗੀ ਮਾਂ? ਅਗਲਾ ਕਹੂਗਾ ਕਿਹਾ ਜਿਹਾ ਸੁਭਾਅ ਹੈ ਤਾਈ ਦਾ, ਕਿਹਾ ਜਿਹਾ ਸੁਭਾਅ ਚਾਚੀ ਦਾ, ਉਹਨੂੰ ਤਾਂ ਬੋਲਣ ਦਾ ਹੀ ਨਹੀਂ ਪਤਾ। ਆਪਾਂ ਆਪਣੀਆਂ ਮਾਵਾਂ ਨਾਲ ਹੀ ਲੜ ਝਗੜ ਸਕਦੇ ਹਾਂ, ਮਾਵਾਂ ਤੇ ਹੀ ਰੋਹਬ ਦੇ ਸਕਦੇ ਹਾਂ, ਮਾਵਾਂ ਦਾ ਹੀ ਨਿੱਘ ਮਾਣ ਸਕਦੇ ਹਾਂ। ਸੋਈ ਗੱਲ ਮਾਂ ਦੀ ਹੈ, ਜੋ ਮਾਂ ਆਪਾਂ ਨੂੰ ਕਹਿ ਸਕਦੀ ਹੈ ਉਹ ਕਿਸੇ ਨੂੰ ਨਹੀਂ ਕਹਿ ਸਕਦੀ। ਮੈਂ ਇਹ ਗੱਲ ਕਰਦੀ ਹਾਂ ਤੁਹਾਨੂੰ, ਜਿਨ੍ਹਾਂ ਕੋਲ ਮਾਵਾਂ, ਜਿਨ੍ਹਾਂ ਕੋਲ ਪਿਓ ਹੈਗੇ ਨੇ, ਰਹਿਣ ਰਹਿੰਦੀ ਦੁਨੀਆ ਤੱਕ, ਤੁਹਾਡੇ ਸਿਰ ਤੇ ਮਾਪਿਆਂ ਦੀ ਛਾਂ ਬਣੀ ਰਹੇ ਰਹਿੰਦੀ ਦੁਨੀਆ ਤੱਕ, ਉਹਨਾਂ ਨੂੰ ਸਾਂਭ ਕੇ ਰੱਖੋ। ਜਿਨ੍ਹਾਂ ਦੇ ਹੈ ਨਹੀਂ ਨਾ ਇਹ ਮਾਪੇ, ਜਿਨ੍ਹਾਂ ਦੇ ਹੈ ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਪੁੱਛ ਕੇ ਦੇਖੋ। ਕਦੇ ਮਾਂ-ਬਾਪ ਬਿਨਾਂ ਤੁਹਾਡੀ ਕੋਈ ਮੇਰ ਨਹੀਂ ਕਰੂਗਾ, ਮਿਹਰ ਨਹੀਂ ਕੋਈ ਕਰੂਗਾ, ਤੁਹਾਨੂੰ ਮੇਰਾ ਨਹੀਂ ਕਹੂਗਾ। ਸਾਡਾ ਸਾਡਾ ਤੁਹਾਨੂੰ ਹਰ ਕੋਈ ਕਹਿ ਲੂ, ਆਹ ਸਾਡਾ ਮੁੰਡਾ ਹੈ, ਉਹ ਸਾਡੀ ਕੁੜੀ ਹੈ। ਮੇਰਾ ਤਾਂ ਇੱਕ ਮਾਂ ਹੀ ਕਹਿ ਸਕਦੀ ਹੈ, ਬਾਪ ਹੀ ਕਹਿ ਸਕਦਾ, ਮੇਰਾ ਪੁੱਤ, ਮੇਰੀ ਧੀ, ਮੇਰੀ ਨੂੰਹ, ਉਹ ਸਿਰਫ ਮਾਪੇ ਹੀ ਕਹਿ ਸਕਦੇ ਆ। ਠੀਕ ਹੈ? ਤੁਸੀਂ ਇਹਨਾਂ ਚੀਜ਼ਾਂ ਨੂੰ ਇੰਨਾ ਕੁ ਨੇੜੇ ਲਾ ਕੇ ਰੱਖਿਆ ਕਰੋ, ਇਹਨਾਂ ਤੋਂ ਅੱਕਿਆ ਨਾ ਕਰੋ। ਤੁਸੀਂ ਤਾਂ ਮਾਂ-ਬਾਪ ਤੋਂ ਆਏਂ ਅੱਕ ਜਾਂਦੇ ਹੋ ਜਿਵੇਂ ਆਪਾਂ ਫੋਨ ਨਹੀਂ ਲੈ ਲਿਆ, ਵੀ ਫੋਨ ਲੈ ਲਿਆ, ਸਾਲ ਕੁ ਅਸੀਂ ਰੱਖਿਆ ਆਪਣੀ ਜੇਬ 'ਚ, ਆਪਣੇ ਹੱਥ 'ਚ, ਉਦੋਂ ਬਾਅਦ ਅੱਕ ਗਏ, ਜੀ ਕਰਦਾ ਕੋਈ ਹੋਰ ਨਵਾਂ ਫੋਨ ਲਈਏ। ਮੈਂ ਤਾਂ ਇੱਥੇ ਥਾਈਂ ਕਹਿ ਦਿੰਦੀ ਹੁੰਦੀ ਆ ਵੀ ਜੇ ਜਵਾਕਾਂ ਦਾ ਵੱਸ ਚੱਲੇ ਨਾ, ਇਹ ਤਾਂ ਮਾਂ-ਬਾਪ ਵੀ ਬਦਲ ਕੇ ਨਵੇਂ ਲੈ ਆਉਣ। ਇੰਨੇ ਅੱਕ ਜਾਂਦੇ ਹੋ ਤੁਸੀਂ ਮਾਂ-ਬਾਪ ਤੇ, ਕੰਡਿਆਂ ਵਾਂਗੂ ਚੁਭਣ ਲੱਗ ਜਾਂਦੀਆਂ ਤੁਹਾਨੂੰ ਮਾਂ-ਬਾਪਾਂ ਦੀਆਂ ਗੱਲਾਂ। ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ ਜਦ ਮਾਂ-ਬਾਪ ਹੁੰਦੇ ਨਹੀਂ ਫਿਰ ਬਣਦਾ ਕੀ ਹੈ ਜਵਾਕਾਂ ਦਾ। ਦੁਨੀਆ ਸਾਨੂੰ ਘਰੋਂ ਚੱਕਣ ਨੂੰ ਜਾਂਦੀ ਹੈ ਜਾਂ ਸਾਡੇ ਮਾਪੇ ਨਹੀਂ ਸਿਰ ਤੇ ਹੁੰਦੇ। ਕੋਈ ਪੁੱਛ ਕੇ ਤਾਂ ਦੇਖੋ ਉਹਨਾਂ ਨੂੰ, ਦੁਨੀਆ ਤੁਹਾਨੂੰ ਉਜਾੜ ਕੇ ਰੱਖ ਦਿੰਦੀ ਹੈ। ਜਿਨ੍ਹਾਂ ਦੇ ਜਿਨ੍ਹਾਂ ਬਾਗਾਂ ਦੇ ਕਹਿੰਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਉੱਜੜ ਜਾਂਦੇ ਨੇ। ਇਹ ਸਾਡੇ ਮਾਪੇ ਹੈ ਨਾ ਜਿਹੜੇ, ਇਹ ਸਾਡੇ ਮਾਲੀ ਨੇ, ਇਹ ਸਾਡੀ ਰੱਖਿਆ ਕਰਦੇ ਆ, ਸਾਨੂੰ ਚਾਰ ਚੁਫੇਰੇ ਤੇ ਸਮੇਟ ਕੇ ਰੱਖਦੇ ਆ। ਮਾਂ ਕਿੰਨੀ ਔਖੀ ਹੋਵੇ ਆਪਣੇ ਪੁੱਤ ਨਾਲ, ਆਪ ਭਾਵੇਂ ਸਾਰੇ ਜਹਾਨ ਦੀਆਂ ਗਾਲਾਂ ਕੱਢ ਲਵੇ ਇਹਨਾਂ ਨੂੰ, ਪਰ ਕੋਈ ਤੀਆ ਕਹਿ ਦੇਵੇ ਨਾ, ਝੱਲਦੀ ਨਹੀਂ। ਮਾਵਾਂ ਨਾਲ ਰੁੱਸਿਆ ਨਾ ਕਰੋ। ਜੇ ਰੁੱਸਣਾ ਹੁੰਦਾ ਹੈ ਤਾਂ ਪੰਜ ਚਾਰ ਮਿੰਟ ਦਾ ਹੀ ਰੋਸਾ ਹੋਵੇ, ਉਦੋਂ ਵੱਧ ਨਾ ਹੋਵੇ। ਤੁਸੀਂ ਉਹਨਾਂ ਜਵਾਕਾਂ ਦੀਆਂ ਫੀਲਿੰਗਾਂ ਦੇਖਿਆ ਕਰੋ ਜਿਨ੍ਹਾਂ ਦੇ ਮਾਪੇ ਹੈ ਨਹੀਂ, ਉਹਨਾਂ ਦੇ ਚਿਹਰਿਆਂ ਤੇ ਵੀ ਨੂਰ ਨਹੀਂ ਹੁੰਦਾ। ਜਿਹੜੀਆਂ ਖੁਰਾਕਾਂ ਖਿਲਾ ਕੇ ਨਾ ਮਾਂ ਪਾਲਦੀ ਹੈ, ਉਹ ਕੋਈ ਨਹੀਂ ਖਿਲਾਉਂਦਾ, ਕੋਈ ਨਹੀਂ ਉਹੀ ਜਿਹੀ ਪਰਵਰਿਸ਼ ਕਰਦਾ। ਹੁਣ ਆਪਾਂ ਕਿੰਨਾ ਦੇਖਦੇ ਹਾਂ ਆਪਾਂ ਜੀਆ ਜੰਤ ਪੰਛੀ ਕਿਵੇਂ ਆਪਣੇ ਬੱਚਿਆਂ ਨੂੰ ਸਾਂਭ ਸਾਂਭ ਰੱਖਦੇ ਆ। ਸਾਨੂੰ ਸਾਡੇ ਦਿਮਾਗ 'ਚ ਗੱਲਾਂ ਪੈਂਦੀਆਂ ਨਹੀਂ, ਕਿਉਂਕਿ ਸਾਡੇ ਅੰਦਰ ਜ਼ਹਿਰ ਬਹੁਤ ਭਰੀ ਹੋਈ ਹੈ। ਅਸੀਂ ਛੋਟੇ ਜਵਾਕ ਨੂੰ ਤਾਂ ਕੀ ਦੋਸ਼ ਦੇ ਸਕਦੇ ਹਾਂ, ਅਸੀਂ ਇੱਕ ਜਵਾਨ ਪੁੱਤ ਨੂੰ ਤਾਂ ਕਿਆ ਦੋਸ਼ ਦੇ ਸਕਦੇ ਹਾਂ। ਅਸੀਂ ਤਾਂ ਇੱਥੇ ਥਾਈਂ ਵੀ ਦੇਖਦੇ ਹਾਂ, ਮਾਂ ਬਿਰਧ ਹੋ ਜਾਂਦੀ ਹੈ, ਪੁੱਤ ਵੀ ਬੁਢਾਪੇ 'ਚ ਆ ਜਾਂਦਾ ਹੈ, ਪਰ ਫਿਰ ਵੀ ਮਾਂ ਨਾਲ ਰੁੱਸਿਆ ਰਹਿੰਦਾ।
ਕਿਹਦੇ ਮਗਰ ਲੱਗ ਕੇ? ਆਪਣੀ ਜਨਾਨੀ ਮਗਰ ਲੱਗ ਕੇ। ਨਾਲੇ ਪਤਾ ਵੀ ਮੇਰੀ ਮਾਂ ਹੁਣ ਜਾਣ ਨੂੰ ਤਿਆਰ ਹੈ, ਸਾਲ ਦੀ ਹੈ, ਪਤਾ ਨਹੀਂ ਦੋ ਸਾਲ ਦੀ ਹੈ। ਉਹਨੂੰ ਇਹ ਨਹੀਂ ਪਤਾ ਵੀ ਇਹੋ ਜਿਹਾ ਗੇੜ ਮੇਰੇ ਵੀ ਸਾਹਮਣੇ ਆਉਣੇ ਵਾਲਾ ਹੀ ਹੈ। ਆਈ ਮੈਂ ਫਿਰ ਕਹਿੰਦੀ ਅਸੀਂ ਆਏ ਹੀ ਜਾਣ ਲਈ ਹੈ। ਇੱਥੇ ਨਾ ਕਿਸੇ ਧੀ ਨੇ ਰਹਿਣਾ, ਨਾ ਪੁੱਤ ਨੇ ਰਹਿਣਾ, ਨਾ ਮਾਪਿਆਂ ਨੇ ਰਹਿਣਾ। ਅਸੀਂ ਜਿਉਂਦੀ ਜਿਉਂਦੀ ਹੋਈ ਹੈ ਜੋ ਆਪਣੇ ਮਾਂ-ਬਾਪ ਦੀ ਕਦਰ ਕਰ ਲਈਏ। ਮੈਂ ਤਾਂ ਇਹ ਕਹਿੰਦੀ ਆ ਵੀ ਜਿਉਂਦੀ ਜਿਉਂਦੀ ਵੀ ਜਿਨ੍ਹਾਂ ਤੋਂ ਮਾਪੇ ਛੁੱਟ ਜਾਂਦੇ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਮਰਿਆਂ ਦਾ ਤਾਂ ਸਬਰ ਆ ਜਾਂਦਾ। ਫਿਰ ਮੈਂ ਇੱਥੇ ਗੱਲ ਕਹੂੰਗੀ, ਅਗਲੀਆਂ ਛਡਾ ਦਿੰਦੀਆਂ ਨੇ, ਮਜਬੂਰ ਕਰ ਦਿੰਦੀਆਂ ਨੇ। ਕੋਈ ਗੱਲ ਨਹੀਂ, ਇਹੀ ਪਾਈਆਂ ਪਹਿਨ ਪਹਿਨ ਲਾਹੀਆਂ। ਸਿਆਣੇ ਕਹਿੰਦੇ ਹੁੰਦੇ ਨੇ, ਤੇਲ ਨਾ ਦੇਖ, ਤੇਲ ਦੀ ਧਾਰ ਦੇਖ। ਆਇਆ ਸਮਾਂ, ਸਮਾਂ ਬਣਦਾ ਹੁੰਦਾ ਜੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਬਹੁਤਾ ਕਿਸੇ ਗੱਲ ਪਿੱਛੇ ਘਬਰਾਇਆ ਨਾ ਕਰੋ, ਸਮੇਂ ਦੀ ਉਡੀਕ ਰੱਖਿਆ ਕਰੋ। ਸਮਾਂ ਬੜਾ ਬਲਵਾਨ ਹੈ। ਜਿੱਥੇ ਸਾਡੇ ਹੱਥ ਵੱਸ ਕੁਛ ਰਹੇ ਨਾ ਨਾ ਪਰ ਸਾਨੂੰ ਪਤਾ ਹੋਵੇ ਅਸੀਂ ਆਪਣੀ ਜਗ੍ਹਾ ਖੜ੍ਹੇ ਹਾਂ, ਉੱਥੇ ਤੋਂ ਅਸੀਂ ਟੱਸ ਤੋਂ ਮੱਸ ਨਹੀਂ ਹੋਣਾ, ਕੋਈ ਵੀ ਸਾਡੀ ਕਿਤੇ ਗਲਤੀ ਨਹੀਂ ਹੈਗੀ, ਉੱਥੇ ਸਮੇਂ ਦੀ ਉਡੀਕ ਕਰਿਆ ਕਰੋ। ਅਸੀਂ ਕਿਸੇ ਦੀ ਪਿੱਠ ਨਹੀਂ ਲਵਾ ਸਕਦੇ, ਸਮਾਂ ਬੜਿਆਂ ਬੜਿਆਂ ਦੀਆਂ ਪਿੱਠਾਂ ਲਵਾ ਦਿੰਦਾ ਹੈ। ਸੋ ਇਹ ਗੱਲਾਂ ਮੈਂ ਜਾਂਦੀ ਜਾਂਦੀ ਫੇਰ ਕਹਿੰਦੀ ਹਾਂ ਵੀ ਆਪਣੇ ਮਾਂ ਬਾਪਾਂ ਨੂੰ ਸਾਂਭ ਕੇ ਰੱਖੋ, ਕਦਰ ਕਰੋ ਇਹਨਾਂ ਦੀ ਜਿੰਨੀ ਹੋ ਸਕਦੀ ਹੈ, ਠੀਕ ਹੈ। ਇਹਨਾਂ ਦਾ ਰੱਜ ਰੱਜ ਨਿੱਘ ਮਾਣਿਆ ਕਰੋ। ਇਹ ਐਸੀ ਪੂੰਜੀ ਹੈ, ਇਹਨੇ ਇੱਕ ਵਾਰ ਹੱਥੋਂ ਖੁੱਸ ਗਈ, ਸਾਡੇ ਹੋਰ ਪੂੰਜੀਆਂ ਹੱਥੋਂ ਖੁੱਸ ਜਾਣਗੀਆਂ। ਕੋਈ ਸਾਡੇ ਜ਼ਮੀਨਾਂ ਜਾਇਦਾਦਾਂ, ਕੋਈ ਸਾਡੇ ਗੱਡੀਆਂ ਮੋਟਰਾਂ ਕੋਠੀਆਂ ਸਾਨੂੰ ਸਭ ਮਿਲ ਜਾਣਗੀਆਂ, ਪਰ ਮਾਂ ਬਾਪ ਦੋਨੋਂ ਸਾਨੂੰ ਦੁਨੀਆ ਦਿਖਾਉਣੇ ਵਾਲੇ ਜੇ ਇੱਕ ਵਾਰ ਹੱਥੋਂ ਨਿਕਲ ਗਏ, ਇਹਨਾਂ ਨੇ ਮੁੜ ਕੇ ਨਹੀਂ ਸਾਨੂੰ ਮਿਲਣਾ। ਜਨਮਾਂ ਜਨਮਾਂ ਬੀਤ ਜਾਣਗੇ, ਇਹਨਾਂ ਨੇ ਸਾਨੂੰ ਕਦੇ ਵੀ ਨਹੀਂ ਮਿਲਣਾ। ਤੁਸੀਂ ਕਿੰਨੇ ਹੀ ਨੋਟਾਂ 'ਚ ਗੱਡੇ ਹੋਏ ਹੋ, ਕਿੱਡੇ ਹੀ ਤੁਸੀਂ ਅਮੀਰ ਹੋ, ਤੁਸੀਂ ਮਾਂ-ਬਾਪ ਨਹੀਂ ਖਰੀਦ ਸਕਦੇ, ਸਾਰੀ ਦੁਨੀਆ ਦੀ ਸ਼ੈ ਖਰੀਦ ਲਓਗੇ। ਸੋ ਇਹ ਗੱਲਾਂ ਮੈਂ ਹਮੇਸ਼ਾ ਇਹੀ ਕਹਿਣੀ ਹੁੰਦੀ ਹਾਂ ਵੀ ਮਾਪਿਆਂ ਨੂੰ ਸਾਂਭ ਕੇ ਰੱਖੋ ਬਸ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।